ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ, ਧੰਨ ਗੁਰੂ ਅਰਜਨ ਦੇਵ ਜੀ, ਧੰਨ ਗੁਰੂ ਗੋਬਿੰਦ ਸਿੰਘ, ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨੌ ਮਾਤਾ ਸਾਹਿਬ ਸਿੰਘੋ ਸ਼ਹੀਦੋ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਸਮੂਹ ਸਿੱਖ ਸੰਗਤ ਨੂੰ ਬਾਬਾ ਦੀਪ ਸਿੰਘ ਦੇ ਜਨਮ ਦੀਆਂ ਕਰੋੜ ਕਰੋੜ ਵਧਾਈਆਂ, ਕਿਉਂਕਿ ਸਿੰਘਾਂ ਦਾ ਆਉਣਾ ਕੌਮ ਦੇ ਵਾਸਤੇ, ਪੰਥ ਦੇ ਵਾਸਤੇ, ਦੁਨੀਆ ਦੇ ਵਾਸਤੇ ਇੱਕ ਜ਼ਿੰਦਗੀ ਹੋਇਆ ਕਰਦੀ ਆ ਤੇ ਇੱਕ ਉਤਸ਼ਾਹ ਹੁੰਦਾ ਹੈ। ਦੱਬੀ ਲਿਤਾੜੀ ਜਦੋਂ ਨਿਤਾਣੀ ਹੋ ਜਾਂਦੀ ਹੈ ਕੌਮ, ਦੁਨੀਆ, ਉਦੋਂ ਸਿੰਘਾਂ ਸ਼ਹੀਦਾਂ ਦਾ ਆਉਣਾ, ਖੂਨ ਡੋਲ੍ਹ ਕੇ ਉਹਨਾਂ ਨੂੰ ਬਚਾਉਣਾ ਹੁੰਦਾ, ਉਹਨਾਂ ਨੂੰ ਨਵਾਂ ਜੀਵਨ ਦੇਣਾ ਹੁੰਦਾ। ਸੋ ਅੱਜ ਆਪਾਂ ਵਿਚਾਰ ਕਰਦੇ ਹਾਂ ਬਾਬਾ ਦੀਪ ਸਿੰਘ, ਜੋ ਕਿ ਸਦਾ ਅਮਰ ਨੇ, ਸਦਾ ਅੰਗ ਸੰਗ ਨੇ। ਜਿੰਨਾ ਜ਼ਿਆਦਾ ਪਿਆਰ ਬਾਬਾ ਦੀਪ ਸਿੰਘ ਨੂੰ ਮਿਲਿਆ ਆਪਣੇ ਪੰਥ ਦੇ ਵਿੱਚ, ਓਨਾ ਕਿਸੇ ਨੂੰ ਨਹੀਂ ਮਿਲਿਆ। ਬਾਬਾ ਦੀਪ ਸਿੰਘ ਦਾ ਸਭ ਤੋਂ ਜ਼ਿਆਦਾ ਪ੍ਰਚਾਰ ਵੀ ਹੈ ਤੇ ਪਿਆਰ ਵੀ ਹੈ। ਹੋਰ ਸਿੰਘ ਸ਼ਹੀਦਾਂ ਨੂੰ ਕੋਈ ਜਾਣੇ ਜਾਂ ਨਾ ਜਾਣੇ, ਚਾਰੇ ਸਾਹਿਬਜ਼ਾਦਿਆਂ ਤੇ ਬਾਬਾ ਦੀਪ ਸਿੰਘ, ਇਹਨਾਂ ਨੂੰ ਸੰਗਤ ਜ਼ਿਆਦਾ ਜਾਣਦੀ ਹੈ, ਜ਼ਿਆਦਾ ਸਤਿਕਾਰ ਕਰਦੀ ਹੈ, ਜ਼ਿਆਦਾ ਇਹਨਾਂ ਦਾ ਨਾਮ ਸਿਮਰਨ ਕਰਦੀ ਹੈ। ਸੋ ਸਹਾਈ ਵੀ ਬਹੁਤ ਛੇਤੀ ਹੁੰਦੇ ਨੇ ਬਾਬਾ ਦੀਪ ਸਿੰਘ ਜੀ। ਤੇ ਪਹੂ ਪਿੰਡ ਦੇ ਰਹਿਣ ਵਾਲੇ ਬਾਬਾ ਦੀਪ ਸਿੰਘ ਜੀ, ਬਚਪਨ ਦਾ ਨਾਮ ਦੀਪਾ, ਤੇ ਦਸਵੇਂ ਪਾਤਸ਼ਾਹ ਮਹਾਰਾਜ ਦੇ ਕੋਲੇ ਆਏ ਜਦੋਂ ਕੋਈ ਦਰਗਾਹੀ ਰੂਹਾਂ ਇਹ ਹੁੰਦੀਆਂ ਨੇ, ਮੁਕਤ ਰੂਹਾਂ, ਜਿਹੜੇ ਕਿ ਕਰਮਾਂ ਦੇ ਕਰਕੇ ਨਹੀਂ ਆਉਂਦੀਆਂ, ਇੱਕ ਸੰਗ ਦੇ ਭਲੇ ਦੀ ਖਾਤਰ ਇਹਨਾਂ ਦਾ ਆਉਣਾ ਹੋਇਆ ਕਰਦਾ ਹੈ। ਸੋ ਇਹ ਪਾਵਰ ਕਿੱਥੋਂ ਆਈ ਹੈ? ਸਿਮਰਨ ਵਿੱਚੋਂ। ਬਾਬਾ ਦੀਪ ਸਿੰਘ ਜੀ ਜ਼ਿਆਦਾਤਰ ਹੋਰ ਸਿਮਰਨ ਤਾਂ ਜਿਹੜਾ ਕਰਦੇ ਸੀ ਕਰਦੇ ਸੀ। ਇੱਕ ਤਾਂ ਮਹਾਨ ਕਮਾਈ, ਚਾਰ ਸਰੂਪ ਹੱਥੀਂ ਲਿਖੇ ਬਾਬਾ ਦੀਪ ਸਿੰਘ ਜੀ ਨੇ। ਅਰਬੀ ਫਾਰਸੀ ਦੇ ਬਹੁਤ ਗਿਆਤਾ ਸਨ। ਇਹ ਸਾਰੀਆਂ ਚੀਜ਼ਾਂ ਸਾਨੂੰ ਗੁਰੂ ਘਰ ਦੇ ਵਿੱਚ ਹੀ ਪਹਿਲਾਂ ਮਿਲ ਜਾਇਆ ਕਰਦੀਆਂ ਸਨ। ਅਰਬੀ ਫਾਰਸੀ ਦੇ ਵਿਦਵਾਨ ਗੁਰੂ ਘਰ ਦੇ ਵਿੱਚ ਹੀ ਸਨ ਪਹਿਲਾਂ ਸਿੱਖਾਂ ਦੇ ਵਿੱਚ, ਗੁਰਸਿੱਖਾਂ ਦੇ ਵਿੱਚ। ਸੋ ਇਸ ਤਰ੍ਹਾਂ ਕਰਕੇ ਜਦ ਵੱਧ ਤੋਂ ਵੱਧ ਬਾਬਾ ਦੀਪ ਸਿੰਘ ਜੀ ਜਿਹੜਾ ਪ੍ਰੇਮ ਹੈ, ਭਗੌਤੀ ਉਸਤੋਤਰ ਦੇ ਨਾਲ ਬਾਬਾ ਜੀ ਦਾ ਬਹੁਤ ਜ਼ਿਆਦਾ ਪਿਆਰ ਹੈ। ਨਮੋ ਸ੍ਰੀ ਭਗੌਤੀ ਬਡਹਿਲੀ ਸਰੋਹੀ, ਕਰੇ ਏਕਤ ਦਵੈ ਸੁਭਟ ਹਾ ਸੋਹੀ। ਭਗੌਤੀ ਭਾਵ ਆ ਸ਼ਕਤੀ, ਕਿਰਪਾਨ ਦੀ ਉਸਤਤੀ ਹੈ ਇਹਦੇ ਵਿੱਚ। ਸੋ ਸੰਗਤ ਜੀ, ਇੱਕ ਚੱਕਰ ਹੈ ਬਾਬਾ ਜੀ ਦਾ ਲਾਉਣ ਵਾਲਾ, ਉਹਦੇ ਉੱਤੇ ਵੀ ਭਗੌਤੀ ਸਤੋਤਰ ਉਹਦੇ ਅੱਖਰ ਲਿਖੇ ਹੋਏ ਨੇ।
ਸੋ ਤੁਸੀਂ ਭਗਉਤੀ ਸਤੋਤਰ ਦੇ ਘੱਟੋ ਘੱਟ ਗਿਆਰਾਂ ਪਾਠ ਕਰਿਆ ਕਰੋ, ਜੇ ਵੱਧ ਕਰ ਸਕਦੇ ਹੋ ਬਹੁਤ ਵਧੀਆ। ਜੇ ਤੁਹਾਡੇ ਕੋਲ ਭਗਉਤੀ ਸਤੋਤਰ ਨਹੀਂ ਵੀ ਹੈਗਾ ਤਾਂ ਤੁਸੀਂ ਅੱਜ ਬਾਬਾ ਦੀਪ ਸਿੰਘ ਦਾ ਜਨਮ ਦਿਨ ਹੈ, ਆ ਤੁਸੀਂ ਜਾਪ ਕਰੋ ਸ਼ਾਮ ਤੱਕ, ਰਾਤ ਤੱਕ, ਜੇ ਰੋਜ਼ ਕਰ ਸਕਦੇ ਹੋ ਬਹੁਤ ਵਧੀਆ। ਜੇ ਭਗਉਤੀ ਸਤੋਤਰ ਤੁਹਾਡੇ ਕੋਲ ਨਹੀਂ ਹੈਗਾ ਤਾਂ ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਭਗਉਤੀ ਜੀ ਸਹਾਇ, ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਭਗਉਤੀ ਜੀ ਸਹਾਇ। ਭਗਉਤੀ ਸਤੋਤਰ, ਭਗਉਤੀ ਦੀ ਵਡਿਆਈ ਕਰਨੀ। ਸ੍ਰੀ ਭਗਉਤੀ ਜੀ ਸਹਾਇ ਧੰਨ ਧੰਨ ਬਾਬਾ ਦੀਪ ਸਿੰਘ ਜੀ, ਸ੍ਰੀ ਭਗਉਤੀ ਸਹਾਇ ਧੰਨ ਧੰਨ ਬਾਬਾ ਦੀਪ ਸਿੰਘ ਜੀ, ਸ੍ਰੀ ਭਗਉਤੀ ਜੀ ਸਹਾਇ ਧੰਨ ਧੰਨ ਬਾਬਾ ਦੀਪ ਸਿੰਘ ਜੀ, ਸ੍ਰੀ ਭਗਉਤੀ ਜੀ ਸਹਾਇ ਧੰਨ ਧੰਨ ਬਾਬਾ ਦੀਪ ਸਿੰਘ ਜੀ, ਸ੍ਰੀ ਭਗਉਤੀ ਜੀ ਸਹਾਇ ਧੰਨ ਧੰਨ ਬਾਬਾ ਦੀਪ ਸਿੰਘ ਜੀ। ਇਸ ਤਰ੍ਹਾਂ ਤੁਸੀਂ ਜਾਪ ਕਰ ਸਕਦੇ ਹੋ, ਜਾਂ ਤੁਸੀਂ ਸੁਖਮਨੀ ਸਾਹਿਬ ਦਾ ਪਾਠ ਕਰ ਸਕਦੇ ਹੋ। ਅਸ਼ਟਪਦੀ ਤੋਂ ਬਾਅਦ ਇਹ ਸ੍ਰੀ ਭਗਉਤੀ ਸਹਾਇ ਧੰਨ ਧੰਨ ਬਾਬਾ ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਇਸ ਤਰ੍ਹਾਂ ਕਹਿ ਕੇ ਤੁਸੀਂ ਸੁਖਮਨੀ ਸਾਹਿਬ ਦਾ ਪਾਠ ਕਰ ਸਕਦੇ ਹੋ। ਜਾਣੀ ਸਮਰਪਿਤ ਹੋ ਕੇ, ਇਹ ਬਾਬਾ ਦੀਪ ਸਿੰਘ ਜੀ, ਅੱਜ ਦਾ ਸੁਖਮਨੀ ਸਾਹਿਬ ਦਾ ਪਾਠ ਆਪ ਜੀ ਨੂੰ ਸਮਰਪਿਤ ਹੈ, ਆਪ ਦੀਆਂ ਖੁਸ਼ੀਆਂ ਲੈਣ ਵਾਸਤੇ। ਇਸ ਤਰ੍ਹਾਂ ਕਰਕੇ ਜਿਵੇਂ ਆਪਾਂ ਆਪਣੇ ਬੱਚਿਆਂ ਦਾ ਜਿਹੜੇ ਆਮ ਜਾਣੀ ਕਿ ਜ਼ਿਆਦੇ ਰਿਵਾਜ ਹੈ, ਰਿਵਾਜ ਹੀ ਕਹਾਂਗੇ ਇਹਨੂੰ, ਕਿ ਬੱਚੇ ਦਾ ਜਨਮ ਦਿਨ ਹੁੰਦਾ ਲੋਕ ਕੇਕ ਕੱਟਦੇ ਨੇ। ਭਾਵੇਂ ਗੁਰਮਤਿ ਦੇ ਵਿੱਚ ਇਹ ਨਹੀਂ, ਗੁਰਮਤਿ ਦੇ ਵਿੱਚ ਹੁੰਦਾ ਹੈ ਕਿ ਬੱਚਿਆਂ ਦਾ ਜਨਮ ਦਿਨ ਹੋਵੇ, ਦੇਗਾਂ ਸਜਾਉਣੀਆਂ ਤੇ ਸਰੋਪੇ ਦੇਣੇ, ਪਾਠ ਕਰਾਉਣਾ ਤੇ ਕੇਕ ਕੱਟਣੇ, ਇਹ ਤਾਂ ਉਹਨਾਂ ਦੀਆਂ ਗੱਲਾਂ ਨੇ ਜਿਨ੍ਹਾਂ ਦਾ ਕੋਈ ਗੁਰਪੀਰ ਨਹੀਂ ਹੈ। ਸਾਨੂੰ ਤਾਂ ਗੁਰੂਆਂ ਨੇ ਦੱਸਿਆ ਵੀ ਜਨਮ ਦਿਨ ਕਿਵੇਂ ਮਨਾਉਣੇ ਨੇ, ਦੇਗਾਂ ਸਜਾਉਣੀਆਂ। ਸੋ ਜਿਵੇਂ ਜਨਮ ਦਿਨ ਤੇ ਲੋਕ ਕੇਕ ਕੱਟਦੇ ਨੇ, ਆਪਾਂ ਬਾਬਾ ਦੀਪ ਸਿੰਘ ਦੇ ਜਨਮ ਦਿਨ ਤੇ ਕੀ ਕਰਨਾ ਹੈ? ਆਪਾਂ ਨੇ ਪਾਠ ਕਰਕੇ, ਦੇਗ ਸਜਾ ਕੇ, ਜੋਤ ਲਾ ਕੇ ਬਾਬਾ ਦੀਪ ਸਿੰਘ ਦੀ ਨਿਮਿਤ ਸੁਖਮਨੀ ਸਾਹਿਬ ਦਾ ਪਾਠ ਕਰਨਾ। ਸ੍ਰੀ ਭਗਉਤੀ ਦਾ ਪਾਠ ਕਰ ਲਓ ਜਿਹਨੂੰ ਆਉਂਦਾ ਹੈ, ਜਾਂ ਫਿਰ ਸ੍ਰੀ ਭਗਉਤੀ ਸਹਾਇ ਧੰਨ ਧੰਨ ਬਾਬਾ ਦੀਪ ਸਿੰਘ, ਸ੍ਰੀ ਭਗਉਤੀ ਸਹਾਇ ਧੰਨ ਧੰਨ ਬਾਬਾ ਦੀਪ ਸਿੰਘ ਜੀ, ਇਹ ਕਰ ਸਕਦੇ ਹੋ, ਬਹੁਤ ਫਲ ਮਿਲੇਗਾ। ਸੱਚੇ ਪਾਤਸ਼ਾਹ ਮਹਾਰਾਜ ਕਿਰਪਾ ਕਰਨ ਸਾਰੀਆਂ ਸੰਗਤਾਂ ਤੇ, ਬਾਬਾ ਦੀਪ ਸਿੰਘ ਦੇ ਸਿੰਘਾਂ ਸ਼ਹੀਦਾਂ ਦੇ ਪਰ ਉਪਕਾਰ ਸਾਨੂੰ ਯਾਦ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।